ਤੂੰ ਜ਼ਿਆਦਾ ਜ਼ਬਾਨ ਚਲਾਉਣੀ ਕੋਈ?
ਓ ਭਾ, ਖਲੋ ਜਾ ਯਾਰ, ਕੀ ਸਦਾਈ ਹੋ ਗਿਆ ਵਾ?
ਛੱਡ ਦੇ ਯਾਰ।
ਕੀ ਕਰਦਾ ਵਾ ਤੂੰ? ਉਹਨੂੰ ਮਾਰ ਕੇ ਤੇ ਇੱਥੇ ਰਹਿ ਜਾਏਗਾ, ਜੇਲਾਂ 'ਚ ਰੁਲ ਜਾਣਾ ਵਾ ਤੂੰ ਤੇ ਤੇਰੀਆਂ ਕੁੜੀਆਂ ਵੀ ਰੁਲ ਜਾਣਗੀਆਂ। ਸਿਆਣੇ ਬਣੀ ਦਾ ਹੀ ਛੱਡ ਉਹਨੂੰ।
ਰੁਲ ਜਾਣ ਛਿੰਦਿਆ, ਰੁਲਣੀਆਂ ਕੁੜੀਆਂ ਰੁਲ ਜਾਣ, ਮੇਰੀ ਕੁੜੀਆਂ ਹੈ ਨਹੀਂ ਆ। ਮੇਰਾ ਕਿਹੜਾ ਮੁੰਡਾ ਵਾ ਵੀ ਇੱਥੇ ਮੁੰਡਾ ਵਾ ਜਿਹਨੇ ਮੈਨੂੰ ਰੋੜਾਂ ਮਗਰ।
ਅੱਛਾ, ਕੁੜੀਆਂ ਜਿਹੜੀਆਂ ਵਾ ਨਾ, ਮਾਂ ਪਿਓ ਦਾ ਜ਼ਿਆਦਾ ਕਰਦੀਆਂ ਵਾ, ਤੇ ਜਿਹੜੇ ਮੁੰਡੇ ਹੁੰਦੇ ਆ ਨਾ, ਉਹ ਬਗਾਨੇ ਹੀ ਹੁੰਦੇ ਆ। ਉਹ ਤੇ ਨੌਵਾਂ ਵੱਲ ਦੇ ਹੋ ਜਾਂਦੇ ਆ, ਉਹ ਨਹੀਂ ਮਾਂ ਪਿਓ ਦੀ ਸਾਰ ਲੈਂਦੇ। ਤੁਹਾਨੂੰ ਪਤਾ ਨਹੀਂ ਕਿਹੜੀ ਗੱਲ ਕਦੋਂ ਅਕਲ ਆਉਣੀ ਆ। ਤੁਹਾਨੂੰ ਤੇ ਮਸਾ ਦੁੱਖ ਦਰੇਗ ਹੀ ਹੈ ਨਹੀਂ ਆਪਣੀਆਂ ਧੀਆਂ ਦਾ।
ਭਾਬੀ, ਆ ਜੋੜੇ ਹੱਥ, ਤੂੰ ਹੀ ਚੁੱਪ ਕਰ ਜਾ। ਇਹਨੇ ਤੇ ਪੀਤੀ ਆ, ਇਹਨੂੰ ਤੇ ਨਹੀਂ ਕੋਈ ਸਮਝ ਹੈਗੀ। ਤੂੰ ਜਾ ਮੇਰੀ ਭੈਣ, ਏਦਾਂ ਕਰ, ਜਾ ਕੇ ਨਾ ਰੋਟੀ ਪਾਣੀ ਕਰ ਆਪਣਾ, ਇਹਨੂੰ ਰਹਿਣ ਦੇ ਇੱਥੇ ਮੇਰੇ ਲਾਗੇ, ਕੋਈ ਗੱਲ ਨਹੀਂ।
ਇਹਦੀ ਲੱਥੀ ਵੀ ਕਦੋਂ ਹੁੰਦੀ ਆ? ਨਿੱਤ ਦਾ ਤੇ ਸ਼ਰਾਬੀ ਆ। ਮੈਂ ਤੇ ਆਪਣੇ ਲੇਖਾਂ ਨੂੰ ਰੋਨੀ ਆ, ਜਦੋਂ ਇਹਦੇ ਨਖੱਤੇ ਦੇ ਮੈਂ ਲੜ ਲੱਗੀ ਸੀ। ਮੈਨੂੰ ਤਾਂ ਸੱਚੀ ਇੰਨਾ ਤਾਪ ਚੜਦਾ ਵਾ ਨਾ ਵੀ ਕੋਈ ਗੱਲ ਹੀ ਨਹੀਂ ਕਰਨ ਵਾਲੀ। ਸਾਰੇ ਮੇਰੇ ਇੱਥੇ ਲਹੂ ਦੇ ਧਿਆਏ ਹੋਏ ਆ, ਆਂਦੇ ਇਹ ਮਰ ਜੇ, ਇਹ ਘਰੋਂ ਨਿਕਲ ਜੇ ਤੇ ਪੈ ਜੇ ਠੰਡ।
ਓ ਛਿੰਦਿਆ, ਇਹਨੇ ਚੁੱਪ ਨਹੀਂ ਦਾ ਕਰਨਾ, ਇਹਦੇ ਮੋਰ ਤੱਤੇ ਫੇਰ ਚੁੱਪ ਹੋਣਾ ਇਹਨੇ।
ਉਹ ਨਹੀਂ ਭਾਜੀ, ਭਰਜਾਈ ਜਾ ਤੂੰ ਘਰ ਚੱਲ ਜਾ, ਜਾ। ਮੰਨ ਜਾਈਦੀ ਦੀ ਕਿਸੇ ਦੀ ਗੱਲ। ਚੱਲ ਬਹਿ ਤੂੰ ਮੇਰਾ ਭਰਾ ਇੱਧਰ ਠੰਡਾ ਹੋ।
लातों के भूत बातों से नहीं मानते ਛਿੰਦਿਆ।
ਓਏ ਬਹਿ ਜਾ ਯਾਰ ਇੱਥੇ, ਬਹਿ ਜਾ, ਬਹਿ ਜਾ ਆਰਾਮ ਨਾਲ ਇੱਥੇ ਬਹਿ।
ਬਹਿ ਜਾ, ਇੱਥੇ ਮੇਰੇ ਲਈ ਕੁਰਸੀ ਡਾਹੀ ਤੂੰ।
ਉਹ ਬਹਿ ਜਾ ਹਾਂ ਤੂੰ, ਫਿਰ ਵਹਿੰਦਾ ਵੀ ਨਹੀਂਗਾ, ਗੱਲ ਵੀ ਮੰਨੀ ਦੀ ਹੁੰਦੀ ਕਿਸੇ ਦੀ। ਮੈਂ ਉਹਨੂੰ ਗਾਈ ਨੂੰ ਪਾਣੀ ਵਿਖਾਲਦਾ, ਤੁਸੀਂ ਝੱਟ ਹੀ ਤਮਾਸ਼ਾ ਬਣਾ ਦਿੰਦੇ ਯਾਰ। ਭਾਜੀ, ਥੋੜਾ ਜਿਹਾ ਨਾ ਸਿਆਣਾ ਬਣਿਆ ਕਰ ਯਾਰ।
ਉਹ ਕਿੰਨਾ ਕੁ ਸਿਆਣਾ ਬਣਾ ਓਏ, ਜਿਹਦੀ ਜਨਾਨੀ ਨਹੀਂ ਬੇਵਕੂਫ ਹੋਏ ਨਾ, ਗਾੜੀ ਬੋਲਦੀ ਹੋਵੇ, ਕਿੱਥੇ ਸਿਆਣਾ ਬਣੂਗਾ? ਤੂੰ ਬਚਾਤਾ ਅੱਜ, ਇਹ ਮੇਰੇ ਪਾਸੇ ਭੰਨ ਰਹੇ ਛਿੰਦਿਆ ਇਹਦੇ ਨਾਲ ਅੱਜ।
ਉਹ ਭਾਜੀ, ਕਿਸੇ ਦਾ ਹੱਥ ਚੱਲੇ ਤੇ ਕਿਸੇ ਦੀ ਜ਼ਬਾਨ ਚੱਲੇ, ਹੁਣ ਉਹਦੇ ਵੱਜਣਗੀਆਂ ਤੇ ਉਹ ਥੱਲਿਓਂ ਰੌਲਾ ਤੇ ਪਾਊਗੀ ਨਾ। ਨਾ ਤਮਾਸ਼ਾ ਲਾਇਆ ਕਰੋ ਯਾਰਾ, ਨਾ ਤਮਾਸ਼ਾ ਵਿਖਾ ਲਿਆ ਕਰੋ, ਮੈਨੂੰ ਨਹੀਂ ਚੰਗਾ ਲੱਗਦਾ।
ਮੈਨੂੰ ਚੰਗਾ ਲੱਗਦਾ ਵਾ, ਜੇ ਤੈਨੂੰ ਚੰਗਾ ਲੱਗਦਾ ਤੇ ਇਹ ਜ਼ਬਾਨ ਚਲਾਉਣੀ ਬੰਦ ਕਰ ਦੇ ਤੇ ਮੈਂ ਨਹੀਂ ਕੁੱਖ ਖਾਂਦਾ।
ਉਹ ਮੇਰੀ ਵੀ ਇੱਕ ਗੱਲ ਮੰਨ ਲਾ, ਤੂੰ ਵੱਡਾ ਭਰਾ, ਮੈਨੂੰ ਤੈਨੂੰ ਫੇਰ ਕਹਿਣ ਨੂੰ ਦਿਲ ਵੀ ਨਹੀਂ ਕਰਦਾ। ਤੂੰ ਏਦਾਂ ਕਰ ਮੇਰਾ ਭਰਾ ਨਾ, ਰਾਤ ਨੂੰ ਘੁੱਟ ਪੀ ਲਿਆ ਕਰ, ਦਿਨੇ ਪੀ ਕੇ ਸਦਾਈ ਬਣਿਆ ਰਹਿਣਾ, ਚੰਗਾ ਲੱਗਦਾ ਏਦਾਂ?
ਤੇ ਫਿਰ ਦਿਨੇ ਕੀ ਕਰਾਂ ਮੈਂ?
ਦਿਨੇ ਕੀ ਕਰਨਾ ਵਾ ਭਾ, ਮਾਲ ਡੰਗਰ ਵੱਲ ਵੇਖਿਆ ਕਰ, ਪੈਲੀ ਬੰਨੇ ਵੱਲ ਜਾਇਆ ਕਰ। ਬੰਦੇ ਦਾ ਸਾਰਾ ਦਿਨ ਕੰਮ 'ਚ ਲੰਘ ਜਾਂਦਾ ਵਾ ਤੇ ਰਾਤ ਨੂੰ ਸਰਦਾਰਾਂ ਵਾਂਗੂ ਬਹਿ ਕੇ ਘੁੱਟ ਪੀਤੀ ਤੇ ਰੋਟੀ ਖਾ ਕੇ ਸੌਂ ਗਏ ਤੁਸੀਂ।
ਰਾਤ ਨੂੰ ਤੇ ਸਾਰੇ ਪੀਂਦੇ ਛਿੰਦਿਆ, ਦਿਨੇ ਕੋਈ ਕੋਈ ਪੀਂਦਾ ਵਾ।
ਤੇ ਫਿਰ ਦਿਨੇ ਪੀ ਪੀ ਕੇ ਨਾ ਤੇ ਛੇਤੀ ਬੱਸ ਹੋ ਜਾਣਾ, ਤੂੰ ਵੇਖ ਲਈਂ ਭਾਵੇਂ।
ਕੋਈ ਚੱਕਰ ਨਹੀਂ, ਹੋ ਜੂੰ ਤੇ ਹੋ ਜੂੰਗਾ, ਕੋਈ ਚੱਕਰ ਨਹੀਂ। ਇਹ ਜੱਟ ਤੇ ਇਦਾਂ ਪੀਊਗਾ, ਸਿੱਧੀ ਗੱਲ ਜਿਹੜੀ।
ਜੱਟ ਨਹੀਂ ਮੰਨਦਾ ਕਿਸੇ ਦੀ ਯਾਰ।
ਜੱਟ ਦੀ ਅੜੀ ਬੜੀ ਮਾੜੀ ਹੁੰਦੀ।
ਲੱਗਦਾ ਤਮਾਸ਼ਾ ਲੱਗਾ ਵਾ, ਇਹ ਕਿੱਦਾਂ ਡਈ ਆ। ਚੰਗਾ ਭਾਜੀ ਡਿਆ ਇਹਦੇ ਨਾਲ। ਮੈਂ ਲਾ ਲਿਆ ਹਿਸਾਬ, ਤੇਰਾ ਵੀ ਜੀ ਕਰਦਾ ਰਹਿੰਦਾ ਛਿੱਤਰ ਖਾਣ ਨੂੰ ਹੀ। ਤੇਰੀ ਲੱਗਦਾ ਹੱਡੀ ਬੇਸ਼ਰਮ ਹੋ ਗਈ ਆ ਜੇ ਤੂੰ ਛਿੱਤਰ ਹੀ ਖਾਂਦੀ ਰਹਿਨੀ ਆ। ਤੂੰ ਗਾਲਾਂ ਖਾ ਲਈਆਂ, ਛਿੱਤਰ ਖਾ ਲਏ, ਬਸ ਤੈਨੂੰ ਕੰਮ ਹੀ ਲੱਗਦਾ ਇਹੋ ਰਹਿ ਗਿਆ। ਤੈਨੂੰ ਬਹਾਨਾ ਹੀ ਲੱਭਦੀ ਰਹਿਨੀ ਲੱਗਦਾ ਤੂੰ ਵੀ ਕਿ ਭਾਜੀ ਤੇਰੇ ਦੁਆਲੇ ਹੋਵੇ, ਤੈਨੂੰ ਕੁੱਟ ਹੀ ਪਵੇ ਤੈਨੂੰ ਤੇ ਚੰਗੀ ਰਹਿਨੀ ਆ ਤੂੰ।
ਅੱਛਾ, ਬੜੀ ਜ਼ਬਾਨ ਤੇਰੀ ਚੱਲਦੀ ਆ। ਮੈਨੂੰ ਪਤਾ ਵਾ ਜਿੱਡੀ ਕੁ ਤੂੰ ਪੱਧਰੀ ਆ, ਕੀ ਕੁਛ ਕਰਦੀ ਰਹੀ ਆ ਭੂਆ ਦੇ ਨਾਲ। ਤੇਰੇ ਕੀ ਇਰਾਦੇ ਆ ਵੀ ਸਾਨੂੰ ਕੁਛ ਪਤਾ ਹੀ ਨਹੀਂ ਆ? ਸਾਨੂੰ ਸਾਰਾ ਹੀ ਪਤਾ ਵਾ, ਇੱਥੋਂ ਤੱਕ ਲਾਗੇ ਲਾਗੇ ਦੇ ਪਿੰਡਾਂ 'ਚ ਵੀ ਪਤਾ ਹੋਣਾ ਵਾ ਜਿਹੜੇ ਕੰਮ ਤੁਸੀਂ ਕਰਦੇ ਰਹੇ ਈ ਓ।
ਕਿਹੜੇ ਅਸੀਂ ਕੰਮ ਕਰਦੇ ਰਹੇ ਆ? ਆਹੋ ਜਿਹੜੀ ਜ਼ਬਾਨ ਤੂੰ ਮੇਰੇ ਨਾਲ ਚਲਾਉਣੀ, ਇਹੋ ਭਾਜੀ ਗੜੀ ਤੇ ਚਲਾਉਣ ਡਈ ਤੇ ਖਾਣ ਡਈ ਨਾ ਛਿੱਤਰ।
ਅੱਛਾ, ਤੇਰੇ ਵਾਂਗੂ ਘਰੋਂ ਬੇਘਰ ਹੋ ਕੇ ਤੇ ਨਹੀਂ ਆਏ। ਮੈਨੂੰ ਨਹੀਂ ਪਤਾ ਵੀ ਭੂਆ ਨੇ ਕਿਹੜੀਆਂ ਕਰਤੂਤਾਂ ਦਾ ਕਰਕੇ ਤੁਹਾਨੂੰ ਕੱਢਿਆ ਵਾ। ਜਦੋਂ ਅਸੀਂ ਤੁਹਾਡੇ ਪਿੰਡ ਗਏ ਸੀ ਨਾ, ਅਸੀਂ ਸਾਰਾ ਕੁਝ ਹੀ ਵੇਖ ਕੇ ਆਏ ਸੀ। ਤੇ ਜੇ ਸੁਣਨਾ ਚਾਹੁੰਦੀ ਆ ਨਾ, ਤੇ ਸੁਣ ਮੇਰੇ ਮੂੰਹੋਂ।
ਅੱਛਾ, ਸੁਣਾ, ਕੀ ਕਰ ਆਏ ਅਸੀਂ ਉੱਥੇ?
ਗੁਰਮੀਤ, ਉੱਠ ਪੁੱਤ, ਮੇਰੇ ਨਾਲ ਥੋੜਾ ਜਿਹਾ ਕੰਮ ਕਰਾ ਦੇ ਗੋਹੇ ਕੂੜੇ ਦਾ, ਮੇਥੋਂ ਨਹੀਂ ਹੁੰਦਾ। ਹੁਣ ਮੇਰੇ ਸਰੀਰ ਵੱਲ ਵੀ ਵੇਖੋ ਨਾ।
ਭੂਆ ਜੀ, ਮੇਰੇ ਕੋਲ ਗੋਹੇ ਕੂੜੇ ਦਾ ਨਹੀਂ ਜੇ ਹੋਣਾ ਹੈਗਾ। ਤੇ ਮੈਂ ਤੇ ਜੇ ਹੁਣੇ ਨੇਲ ਪੇਂਟ ਲਾ ਕੇ ਹਟੀ ਆ ਤੇ ਮੇਰੇ ਨਹੁੰਆਂ 'ਚ ਗੋਹਾ ਫਸਦਾ ਵਾ। ਤੇ ਰਮਾਨ ਨਾਲ ਤੁਹਾਡੇ ਕੋਲ ਹੁੰਦਾ ਵਾ ਤੇ ਕਰ ਲਓ, ਤੇ ਮੈਨੂੰ ਗੋਹੇ ਕੂੜੇ ਵੱਲੋਂ ਨਾ ਕਿਹੋ। ਤੇ ਮੈਂ ਨਹੀਂ ਜੇ ਕਰ ਸਕਦੀ, ਮੈਂ ਤੇ ਰਸੋਈ ਦਾ ਕਰਨਾ ਵਾ, ਰੋਟੀ ਪਾਣੀ ਖਾਣੀ ਆ ਤੇ ਉਹ ਬਣਾਉਂਗੀ, ਤੇ ਗੋਹੇ ਕੂੜੇ ਨਾਲ ਮੈਨੂੰ ਕਿਹੋ।
ਤੇ ਨਹੀਂ ਪੁੱਤ ਮੇਰੇ ਕੋਲ ਹੁੰਦਾ, ਮੇਰੇ ਕੋਲ ਤਦੇ ਤੇ ਤੇਰੇ ਵੱਲ ਮੈਂ ਆਈ, ਨਹੀਂ ਤੇ ਅੱਗੇ ਕਿਉਂ ਨਹੀਂ ਇੰਨੇ ਚਿਰਾਂ ਦਾ ਮੈਂ ਤੈਨੂੰ ਆਖਿਆ?
ਤੇ ਨਹੀਂ ਹੁੰਦਾ ਨਾ ਤੇ ਨਾ ਹੋਵੇ, ਪਰ ਗੋਹੇ ਕੂੜੇ ਦਾ ਮੇਰੇ ਲਾਗੇ ਨਾਂ ਨਾ ਲਿਓ। ਇਹ ਨਹੀਂ ਜੇ ਮੇਰੇ ਕੋਲ ਹੋਣਾ, ਇਹ ਤੇ ਦੂਰ ਦੀ ਗੱਲ ਜੇ ਕਿ ਮੈਂ ਗੋਹਾ ਕੂੜਾ ਕਰੂੰਗੀ।
ਚਲ ਠੀਕ, ਨਹੀਂ ਹੋਣਾ ਤੇ ਤੁਹਾਡੇ ਕੋਲ ਤੇ ਫਿਰ ਅਸੀਂ ਡੰਗਰ ਵੱਛਾ ਵੇਚ ਦਿੰਨੇ ਆ ਤੇ ਫਿਰ ਦੁੱਧ ਮੁੱਲ ਲੈ ਆਇਆ ਕਰਿਓ।
ਤੇ ਵੇਚਣੇ ਆ ਤੇ ਵੇਚੋ, ਤੇ ਭਾਵੇਂ ਦੁੱਧ ਲਿਆਉਣਾ ਤੇ ਲਿਆ ਕੇ ਦਓ, ਇਹਦੇ ਵੱਲੋਂ ਮੈਨੂੰ ਕੋਈ ਮਤਲਬ ਨਹੀਂ।
ਇਹ ਭਾਰ ਪੁੱਤ ਤੁਹਾਡੇ ਸਿਰ ਤੇ ਪੈਣਾ ਜੇ, ਫੇਰ ਨਾ ਆਖਿਓ ਕੱਲ ਨੂੰ ਮੈਨੂੰ।
ਭੂਆ, ਇਹ ਮੈਨੂੰ ਭਾਰ ਭੂਰ ਦਾ ਤੇ ਮੈਨੂੰ ਪਤਾ ਨਹੀਂ, ਇਹ ਤੇ ਮੇਰੇ ਸਿਰ ਤੋਂ ਸਾਰਾ ਜੇ ਤਾਂ ਹੀ ਆ। ਤੇ ਇਹ ਗੱਲ ਵਾ ਕਿ ਗੋਹੇ ਕੂੜੇ ਦਾ ਮੇਰੇ ਲਾਗੇ ਨਾਂ ਨਾ ਲਈਂ, ਉਹ ਭੁੱਲ ਜਾ ਕਿ ਮੈਂ ਗੋਹਾ ਕੂੜਾ ਕਰੂੰਗੀ।
ਫਿਰ ਅਸੀਂ ਡੰਗਰ ਕੀ ਵੇਚਣੇ ਆ? ਅਸੀਂ ਸਭ ਕੁਝ ਵੇਚ ਦਿੰਨੇ ਆ ਤੇ ਤੁਸੀਂ ਵੀ ਆਪਣਾ ਬਿੱਲਾ ਕਰੋ ਫਿਰ।
ਜੋ ਵੇਚਣਾ ਵਾ ਵੇਚੋ, ਮੈਨੂੰ ਮੇਰਾ ਖਹਿੜਾ ਛੱਡੋ। ਭਾਵੇਂ ਜੋ ਮਰਜ਼ੀ ਵੇਚੋ, ਪਰ ਮੈਨੂੰ ਨਾ ਕਹੋ ਕਿ ਕੰਮ ਕਰੇ ਆਣ ਕੇ, ਤੇ ਨਾ ਮੈਂ ਕਰ ਸਕਦੀ ਜੇ।
ਅਸੀਂ ਪੈਲੀ ਬੰਨਾ ਵੀ ਵੇਚ ਦੇਣਾ ਵਾ। ਤੇ ਫਿਰ ਕੀ ਕੀ ਮੁੱਲ ਲਿਆਓਗੇ?
ਜੇ ਭੂਆ ਮੁੱਲ ਲਿਆਉਣੀ ਪਈ ਨਾ ਚੀਜ਼, ਤੇ ਜਿਹੜੀ ਵਰਤਣ ਵਾਲੀ ਆ ਤੇ ਉਹ ਮੁੱਲ ਲਿਆ ਕੇ ਵੀ ਵਰਤ ਲਾਂਗੇ।
ਚੱਲ ਵਰਤਿਓ, ਫਿਰ ਵੇਖੂੰਗੀ ਕੀ ਕੀ ਤੁਸੀਂ ਮੁੱਲ ਲਿਆਉਂਦੇ ਜੇ ਭਲਾ।
ਤੇ ਭੁੱਖੇ ਤੇ ਨਹੀਂ ਮਰ ਚੱਲੇ ਹੈਗੇ, ਲਿਆਵਾਂਗੇ, ਖਾਵਾਂਗੇ ਕੁਛ ਲਿਆ ਕੇ, ਜੇ ਨਾ ਤੂੰ ਲਿਆ ਕੇ ਦੇਂਗੀ ਤੇ। ਅੱਗੇ ਤੇਰੇ ਡੰਗਰਾਂ ਤੇ ਨਹੀਂ ਆਣ ਕੇ ਖਾਣ ਡਏ।
ਥੱਕ ਗਏ ਯਾਰ ਅੱਜ ਤੇ।
ਆ ਗਏ ਤੁਸੀਂ? ਕੀ ਦੱਸਿਆ ਡਾਕਟਰ ਨੇ?
ਗੁਰਮੀਤ, ਪਾਣੀ ਧਾਣੀ ਪੁੱਛ ਲਈਦਾ ਇਹਦਾ ਕਿਸੇ ਨੂੰ, ਤੈਨੂੰ ਪਤਾ ਕਿੰਨੀ ਗਰਮੀ ਆ, ਸਾਰਾ ਦਿਨ ਲੰਘ ਗਿਆ। ਪਹਿਲੋਂ ਪਾਣੀ ਤੇ ਪਿਆਲ, ਫਿਰ ਦੱਸਦਾ ਵਾਂ ਤੈਨੂੰ।
ਲਿਆਉਣੀ ਆ।
ਸਾਰਾ ਦਿਨ ਕਿਤੇ ਫੋਨ ਪਤਾ ਨਹੀਂ ਕੌਣ ਉੱਚੇ ਕਰਨ ਲੱਗ ਪਿਆ ਵਾ। ਬਾਅਦ ਚ ਕਰਨਾ। ਉਹ ਸਾਰਾ ਦਿਨ ਵੇਖ ਲੈ ਲੰਘਾਤਾ, ਡਾਕਟਰਾਂ ਦੇ ਵੱਸ ਨਾ ਪਏ ਕੋਈ ਵੀ, ਹਨਾ। ਕਦੀ ਆਹ ਟੈਸਟ ਕਰਾ ਲਓ, ਕਦੀ ਆਹ ਟੈਸਟ ਕਰਾ ਲਓ। ਹੁਣ ਟੈਸਟ ਸਾਰੇ ਹੋ ਗਏ ਆ, ਹੁਣ ਤੂੰ ਆਪਣਾ ਧਿਆਨ ਰੱਖੀਂ ਤੇ ਦਵਾਈ ਬੜੇ ਪਰਹੇਜ਼ ਨਾਲ ਖਾਵੀਂ, ਜਿੱਦਾਂ ਵੀ ਡਾਕਟਰ ਨੇ ਦੱਸੀ ਆ, ਇੱਕ ਵੀ ਨਾਗਾ ਨਾ ਪਾਵੀਂ, ਠੀਕ ਆ? ਆਹੋ, ਆਰਾਮ ਨਾਲ ਦਵਾਈ ਖਾਵੀਂ ਤੇ ਨਾਗਾ ਨਾ, ਉਹ ਕਹਿੰਦਾ ਇੱਕ ਵੀ ਨਾਗਾ ਨਹੀਂ ਪੈਣਾ ਚਾਹੀਦਾ, ਦਵਾਈ ਬੜੇ ਪਰਹੇਜ਼ ਨਾਲ ਖਾਣੀ ਆ ਇਹ।
ਚੱਲ ਮੈਂ ਫਿਰ ਘੜੀ ਰੈਸਟ ਕਰ ਲਾਂ, ਪਰਹੇਜ਼ ਨਾਲ ਖਾਊਂ ਫਿਰ ਦਵਾਈ, ਹੁਣ ਫਿਰ ਕੀ ਕਰਨਾ ਫਿਰ।
ਚੱਲ ਪੈ ਲਾ, ਲੰਮੇ ਪੈ ਲਓ ਤੁਸੀਂ ਘੜੀ ਕੁ।
ਆ ਲਓ ਪਾਣੀ। ਭੂਆ ਕਿੱਥੇ ਚਲ ਗਈ ਆ?
ਭੂਆ ਕਹਿੰਦੀ ਮੈਂ ਥੱਕ ਗਈ ਬੜਾ, ਮੈਂ ਘੜੀ ਰੈਸਟ ਕਰਨੀ ਆ, ਆਰਾਮ ਕਰਨ ਚਲ ਗਈ ਅੰਦਰ।
ਆ ਤੇ ਪਾਣੀ ਤੇ ਘੁੱਟ ਪੀ ਲੈਂਦੀ।
ਬਾਅਦ ਚ ਦੇ ਦੀਂ, ਕੋਈ ਗੱਲ ਨਹੀਂ ਹੁਣ।
ਤੇ ਦੱਸੋ ਕੀ ਦੱਸਿਆ ਡਾਕਟਰ ਨੇ, ਕੀ ਕਿਹਾ ਵਾ?
ਉਹ ਡਾਕਟਰ ਨੇ ਕਿਹਾ ਵਾ ਵੀ ਭੂਆ ਨੂੰ ਟੀਬੀ ਦੀ ਬਿਮਾਰੀ ਆ।
ਹਾਂ, ਮੈਂ ਮਰ ਗਈ। ਇਹ ਦੱਸੀ ਯਾਰ ਨੂੰ, ਇਹ ਤੇ ਖਤਰਨਾਕ ਹੀ ਬੜੀ ਏ ਤੇ। ਤੇ ਕਿੱਥੇ ਚਲ ਗਈ ਹੁਣ ਭੂਆ?
ਮੇਰੀ ਗੱਲ ਸੁਣ, ਕੋਈ ਨਹੀਂ, ਕੁਝ ਨਹੀਂ ਹੁੰਦਾ। ਭੂਆ ਹੁਣ ਅੰਦਰ ਗਈ ਆ ਤੇਰੇ ਵਾਲੇ ਕਮਰੇ 'ਚ।
ਕੁਛ ਨਹੀਂ ਹੁੰਦਾ, ਇਹ ਤੇ ਬੜੀ ਮਾੜੀ ਆ, ਇਹ ਤੇ ਨਾਂ ਲੈਣਾ ਵੀ ਮਾੜਾ ਵਾ ਇਹਦਾ ਤੇ।
ਫਿਰ ਹੁਣ ਕੀ ਕਰੀਏ, ਘਰੋਂ ਕੱਢ ਦਈਏ ਭੂਆ ਨੂੰ?
ਤੇ ਕਿੱਥੇ ਗਈ ਆ ਹੁਣ?
ਭੂਆ ਗਈ ਆ ਤੇਰੇ ਕਮਰੇ 'ਚ, ਆ ਲੰਮੇ ਪੈ ਗਈ ਜਾ ਕੇ।
ਹਾਏ, ਮੇਰੇ ਕਮਰੇ 'ਚ?
ਹਾਂ।
ਏਸੀ ਵਾਲੇ 'ਚ? ਹਾਏ, ਉੱਥੇ ਤੇ ਸਾਰੇ ਕੀਟਾਣੂ ਖਿਲਾਰ ਦੇਣੇ ਇਹਨੇ। ਜਦੋਂ ਅੰਦਰ ਚੱਲੀ ਆ ਤੇ ਉਹਨੂੰ ਡੱਕ ਹੀ ਲਓ ਤੁਸੀਂ, ਵਾੜਤਾ ਇਹਨੂੰ ਮੇਰੇ ਅੰਦਰ 'ਚ।
ਯਾਰ ਬਿਮਾਰੀ ਤੇ ਵਾਕਿਆ ਨਾਮੁਰਾਦ ਵਾ, ਪਰ ਦੱਸ ਕੀ ਕਰਾਂ ਮੈਂ? ਮੈਂ ਤੇ ਲੱਕੋਂ ਫਾਹੇ ਆ ਗਿਆ ਵਾਂ, ਨਾ ਹੁਣ ਕੁਝ ਕਰ ਸਕਦਾ ਵਾਂ ਤੇ ਨਾ ਲੈਣ ਨਾ ਦੇਣ, ਤੇ ਨਾ ਇੱਥੋਂ ਜਾ ਹੀ ਸਕਦਾ। ਨਾਲੇ ਤੇ ਭੂਆ ਨੇ ਸਾਨੂੰ ਗੋਦ ਲਿਆ ਵਾ ਤੇ ਸਾਰਾ ਕੁਝ ਤੇ ਉਹਦੇ ਨਾਮ ਆ। ਅਸੀਂ ਤੇ ਇਹਨੂੰ ਘਰੋਂ ਵੀ ਨਹੀਂ ਕੱਢ ਸਕਦੇ, ਇਹ ਸਾਨੂੰ ਭਾਵੇਂ ਜਿਹੜੇ ਵੇਲੇ ਮਰਜ਼ੀ ਕੱਢ ਦੇਵੇ। ਫਾਹ ਨੂੰ ਫੜੇ ਗਏ ਯਾਰਾ।
ਭੂਆ, ਇੱਥੇ ਲੰਮੇ ਪੈ ਗਈ ਆ, ਦੂਜੇ ਕਮਰੇ 'ਚ ਪੈ। ਤੈਨੂੰ ਚੰਗਾ ਭਲਾ ਡਾਕਟਰ ਨੇ ਕਿਹਾ ਵਾ ਕਿ ਆਪਣੇ ਪਰਹੇਜ਼ ਨਾਲ ਰਹਿ।
ਉਹੋ ਹੀ ਭੂਆ ਵਾ ਜਿਹੜੀ ਘਰ ਦਾ ਤੁਹਾਡਾ ਮੈਂਬਰ ਸੀ, ਤੁਹਾਡੇ ਨਿਆਣੇ ਖਡਾਉਂਦੀ ਸੀ ਕਿ ਹੁਣ ਭੂਆ ਨੂੰ ਬਿਮਾਰੀ ਲੱਗ ਗਈ ਤੇ ਹੁਣ ਭੂਆ ਨੂੰ ਘਰੋਂ ਕੱਢ ਦੋ ਤੁਸੀਂ।
ਨਹੀਂ, ਉਹ ਮੈਂਬਰ ਨਹੀਂ ਹੁਣ ਤੂੰ ਰਹਿ ਗਈ, ਹੁਣ ਤੈਨੂੰ ਲੱਗ ਗਈ ਆ ਬਿਮਾਰੀ। ਮਾਸਾ ਮੇਰਾ ਮੁੰਡਾ ਵਾ ਇੱਥੇ, ਕਦੀ ਉੱਧਰ ਖੇਡਦਾ, ਕਦੀ ਉੱਧਰ ਖੇਡਦਾ ਵਾ, ਕੀਟਾਣੂ ਫੈਲਾਉਣੇ ਆ ਤੂੰ।
ਤੇ ਏਦਾਂ ਕਰ, ਉਹ ਅੰਦਰ ਜੇ ਮੈਂ ਜਾਣਾ ਤੇ ਬਾਹਰ ਮੇਰੇ ਗੇਟ ਗਾੜੀ ਮੰਜੀ ਡਾਹ ਦੇ, ਬੂਹੇ ਦੇ ਗਾੜੀ।
ਚੱਲ ਉੱਠ, ਮੈਂ ਡਾਹ ਕੇ ਦਿੰਨੀ ਆ।
ਚੱਲ।
ਪਰ ਆ ਬੈੱਡ ਛੱਡ ਮੇਰਾ। ਕਿੱਦਾਂ ਆਣ ਕੇ ਅਰਮਾਨ ਨਾਲ ਬਹਿ ਗਈ, ਜਦੋਂ ਚੰਗਾ ਭਲਾ ਡਾਕਟਰ ਨੇ ਕਿਹਾ ਵਾ ਕਿ ਪਰਹੇਜ਼ ਨਾਲ ਬਹਿਣਾ ਵਾ। ਆ ਮੈਂ ਮੰਜਾ ਡਿੱਠਾ ਤੇ ਐਸੇ ਕਮਰੇ 'ਚ ਰਹਿਣਾ ਈ ਓ, ਇੱਥੋਂ ਬਾਹਰ ਨਹੀਂ ਆਉਣਾ ਹੈਗਾ। ਤੇ ਜੋ ਤੈਨੂੰ ਚਾਹੀਦਾ ਰੋਟੀ ਪਾਣੀ ਐਸੇ ਕਮਰੇ 'ਚ ਮਿਲੂ, ਤੇ ਰਸੋਈ 'ਚ ਭੁੱਲ ਕੇ ਨਹੀਂ ਵੜਨਾ ਹੈਗਾ। ਕਿਸੇ ਭਾਂਡੇ ਇੱਥੇ ਤੇਰੇ ਮੈਂ ਵੱਖਰੇ ਰੱਖ ਦਿੰਨੀ ਆ, ਜਿਹੜਾ ਪਾਣੀ ਪੀਣਾ ਵਾ ਉਸੇ ਗਲਾਸ 'ਚ ਪੀਣਾ ਵਾ।
ਕੋਈ ਗੱਲ ਨਹੀਂ, ਮੈਂ ਨਹੀਂ ਆਉਂਦੀ ਰਸੋਈ 'ਚ, ਇੱਥੇ ਬੈਠੀ ਰਹੂੰਗੀ। ਰੋਟੀ ਪਾਣੀ ਮੈਨੂੰ ਚਾਹੀਦਾ, ਦਵਾਈ ਦਾਰੂ ਚਾਹੀਦਾ।
ਸਭ ਕੁਛ ਮਿਲੂਗਾ, ਦਵਾਈ ਦਾਰੂ ਵੀ ਮਿਲੂਗਾ, ਰੋਟੀ ਵੀ ਮਿਲੂਗੀ, ਤੇ ਪਰ ਬਸ ਤੂੰ ਹੱਥ ਨਹੀਂ ਕਿਸੇ ਥਾਂ ਚੀਜ਼ ਨੂੰ ਮਾਰਨਾ ਹੈਗਾ ਰਸੋਈ 'ਚ ਆਣ ਕੇ।
ਐਡੀ ਬੁਰੀ ਲੱਗਣ ਡੈ ਪਈ ਮੈਂ ਤੁਹਾਨੂੰ?
ਤੂੰ ਨਹੀਂ ਬੁਰੀ ਲੱਗਣ ਡਈ, ਜਿਹੜੀ ਉਹ ਬਿਮਾਰੀ ਲੱਗੀ ਆ ਨਾ, ਉਹ ਬੁਰੀ ਆ। ਪਤਾ ਕਿੰਨੀ ਮਾੜੀ ਆ ਉਹ?
ਇਹ ਅੱਜ ਪਤਾ ਲੱਗ ਗਿਆ ਤੁਹਾਨੂੰ ਬਿਮਾਰੀ ਦਾ, ਕੀ ਪਤਾ ਕਦੋਂ ਦੀ ਮੈਨੂੰ ਲੱਗੀ ਤੇ ਕਦੋਂ ਦੀ ਨਹੀਂ।
ਤੇ ਜਦੋਂ ਨਹੀਂ ਲੱਗਾ ਪਤਾ ਉਦੋਂ ਠੀਕ ਹੀ, ਹੁਣ ਲੱਗ ਗਿਆ ਤੇ ਹੁਣ ਅੱਖੀਂ ਵੇਖ ਕੇ ਕੌਣ ਜ਼ਹਿਰ ਖਾਵੇ?
ਚੱਲ ਕੋਈ ਗੱਲ ਨਹੀਂ, ਤੁਹਾਡੀ ਜਾਨ ਚਾਹੀਦੀ ਆ ਨਵੀਂ ਨਰੋਈ। ਮੈਂ ਕੋਈ ਨਹੀਂ, ਇਹ ਅੰਦਰ ਗਰਮੀ ਨਾਲ ਪੈਲੇ ਪੈ ਜਾਊਂ ਤੇ ਕੋਈ ਗੱਲ ਨਹੀਂ।
ਕੋਈ ਨਹੀਂ, ਆ ਬਿਸਤਰਾ ਪਿਆ ਵਾ ਤੇ ਵਿਛਾ ਕੇ ਤੇ ਪੈ ਲੰਮੇ ਇੱਥੇ।
ਰੱਬਾ, ਜੇ ਮੇਰਾ ਪੁੱਤ ਹੁੰਦਾ, ਉਹ ਵੀ ਮੇਰੇ ਨਾਲ ਇਦਾਂ ਹੀ ਕਰਦਾ। ਜੇ ਮੈਂ ਇਹਨੂੰ ਲਿਆ, ਮੈਂ ਮੈਨੂੰ ਬੁੱਢੇ ਆਰੇ ਸਾਂਭੂ, ਪਰ ਇਹ ਵੀ ਰਿਹਾ ਬਗਾਨੇ ਦਾ ਬਗਾਨਾ ਹੀ।
ਇੱਕ ਆ ਗਈ ਆ ਘਰ ਲਵਾ ਕੇ ਬਿਮਾਰੀ ਤੇ ਉੱਤੋਂ ਗੱਲਾਂ ਕਰਦੀ ਆ, ਜੇ ਕਹੋ ਇਹਨੂੰ ਤੇ। ਆ ਵੱਖਰੀ ਮਾਤਾ ਆ ਗਈ ਆ ਬਿਮਾਰੀ ਜੀ ਲਵਾ ਕੇ, ਤੇ ਇਹਨੂੰ ਕੀ ਸਾਂਭਣਾ ਇਹਨੂੰ ਮੰਜੇ ਤੇ ਪਈ ਨੂੰ ਇਹਨੂੰ ਹੁਣ।
ਤੇ ਕੀ ਕਰਨਾ ਵਾ ਫਿਰ ਹੁਣ, ਸਾਂਭਣਾ ਨਹੀਂਗਾ? ਲੋਕ ਤੇ ਅੱਗੇ ਗੱਲਾਂ ਕਰਦੇ ਸੌ ਸੌ ਵੀ ਪੈਲੀ ਦੇ ਮਾਰੇ ਬੈਠੇ ਹੀ ਹੋ ਇੱਥੇ।
ਤੇ ਮੈਂ ਤਾਂ ਕਹਿੰਨੀ ਕਿ ਕਹਿ ਲੈਣ ਦੋ ਲੋਕਾਂ ਨੂੰ ਜਿਹੜੇ ਲੋਕੀ ਕਹਿੰਦੇ ਆ, ਤੇ ਇਹ ਸਿਆਪਾ ਸਾਡੇ ਕੋਲ ਨਹੀਂ ਸਾਂਭਿਆ ਜਾਣਾ ਹੈਗਾ। ਹੋਰ ਇਹਨੂੰ ਸਾਂਭਦਿਆਂ ਸਾਂਭਦਿਆਂ ਅਸੀਂ ਵਿਪਤਾ ਆਪਣੇ ਗਲ ਕੋਈ ਪਾ ਕੇ ਬਹਿ ਜਾਈਏ, ਆ ਵੱਖਰਾ ਰੋਗ ਲਵਾ ਕੇ ਬਹਿ ਜਾਈਏ ਇਹਦੇ ਕੋਲੋਂ।
ਉਹ ਇਸੇ ਟੈਨਸ਼ਨ 'ਚ ਤੇ ਮੈਂ ਬੈਠਾ ਵਾਂ, ਮੈਨੂੰ ਤੇ ਆਪ ਨਹੀਂ ਕੋਈ ਸਮਝ ਲੱਗਣ ਡਈ ਕਿ ਕਰੀਏ ਤੇ ਹੁਣ ਕਰੀਏ ਕੀ।
ਕੋਈ ਹੱਲ ਲੱਭੋ ਕਿ ਸੋਚਿਆ ਥੋੜਾ ਇਹ ਬਣਨੀ ਆ ਗੱਲ।
ਤੂੰ ਨਾ ਇਦਾਂ ਕਰ, ਰੋਟੀ ਪਾਣੀ ਇਹਦਾ ਜਿਹੜਾ ਨਾ ਰਮਾਨ ਨਾਲ ਇਹਨੂੰ ਇਦਾਂ ਕਰਕੇ ਦੇ ਦਿਆ ਕਰ ਦੂਰੋਂ ਹੀ, ਆਪਣਾ ਮੂੰਹ ਸਿਰ ਵਲੇਟ ਕੇ ਲਿਆ ਕਰ ਮਾਸਾ, ਤੇ ਆਪੇ ਉਹਨੇ ਖਾ ਖੂ ਲਿਆ ਕਰਨਾ ਵਾ। ਅਸੀਂ ਹੁਣ ਹੋਰ ਕੀ ਕਰਨਾ ਵਾ?
ਤੇ ਮੈਂ ਤੇ ਕਹਿ ਆਈ ਆ ਸਾਫ਼ ਵੀ ਰਸੋਈ 'ਚ ਤੈਨੂੰ ਵੜਨ ਦੀ ਲੋੜ ਨਹੀਂ ਹੈਗੀ, ਜੋ ਚੀਜ਼ ਚਾਹੀਦੀ ਨਾ ਤੈਨੂੰ ਇੱਥੇ ਅੰਦਰੇ ਹੀ ਮਿਲੂਗੀ।
ਤੇ ਉਹਦੇ ਭਾਂਡੇ ਵੱਖਰੇ ਕਰ ਦੇ ਤੇ ਚੁੱਪ ਕਰਕੇ ਆਪਣੇ ਉਹਨਾਂ 'ਚ ਪਾਇਆ ਖੜ ਕੇ ਇਦਾਂ, ਤੇ ਆਪੇ ਖਾਂਦੀ ਰਿਹਾ ਕਰੂਗੀ, ਕੁਛ ਨਹੀਂ ਹੋਣ ਡਿਆ।
ਏਦਾਂ ਹੀ ਕਰਨਾ ਪੈਣਾ ਵਾ ਕਿ। ਭੂਆ, ਲੈ ਰੋਟੀ।
ਗੁਰਮੀਤ, ਗਾਂਹ ਫੜਾ ਜਾ ਰੋਟੀ, ਮੇਰੇ ਕੋਲ ਉੱਠਿਆ ਨਹੀਂ ਜਾਣ ਡਿਆ, ਮੇਰੀਆਂ ਲੱਤਾਂ ਨੂੰ ਦਰਦ ਬੜੀ ਹੋਣ ਡਈ ਆ।
ਗਾਂਹ ਨਹੀਂ ਮੈਂ ਭੂਆ ਆਉਣਾ ਹੈਗਾ ਤੇ ਰੋਟੀ ਚੁੱਪ ਕਰਕੇ ਖਾ ਲਾ। ਰੋਟੀ ਇੱਥੋਂ ਫੜ ਲੋ, ਇੱਥੋਂ, ਗਾਂਹ ਨਹੀਂ ਮੈਂ ਆਉਣਾ ਹੈਗਾ। ਤੇ ਨਾਲੇ ਇੱਕ ਗੱਲ ਹੋਰ, ਆਪਣੇ ਭਾਂਡੇ ਜਿਹੜੇ ਆ ਨਾ, ਖਾ ਕੇ ਰੋਟੀ ਤੇ ਇਹਨਾਂ ਨੂੰ ਸਾਫ਼ ਕਰਕੇ ਤੇ ਵੱਖਰੇ ਰੱਖ ਲਈਂ ਤੇ ਦੂਜੇ ਭਾਂਡਿਆਂ ਦੇ ਵਿੱਚ ਨਾ ਰੱਖੀਂ।
ਗੁਰਮੀਤ, ਮੇਰੇ ਕੋਲ ਨਹੀਂ ਉੱਠਿਆ ਜਾਣ ਡਿਆ ਪੁੱਤ, ਗਾਂਹ ਫੜਾ ਜਾ ਰੋਟੀ, ਮੈਂ ਉਹੋ ਹੀ ਘਰ ਦਾ ਮੈਂਬਰ ਵਾਂ, ਕੀ ਹੋ ਗਿਆ ਮੈਨੂੰ ਹੁਣ?
ਖਾਣੀ ਆ ਤੇ ਖਾ, ਨਹੀਂ ਤੇ ਆ ਪਈ ਰੋਟੀ, ਮੈਂ ਗਾਂਹ ਗੂੰ ਨਹੀਂ ਆਉਣਾ ਹੈਗਾ।
ਗੁਰਮੀਤ, ਆਹ ਕੀ ਤਰੀਕਾ ਤੇਰਾ ਭੂਆ ਜੀ ਨਾਲ ਗੱਲ ਕਰਨ ਦਾ? ਫਿਰ ਵੀ ਉਹਨਾਂ ਨੇ ਸਾਰਾ ਕੁਝ ਤੁਹਾਡੇ ਨਾਂ ਲਵਾਇਆ ਵਾ, ਇਸੇ ਕਰਕੇ ਕੀਤਾ ਉਹਨਾਂ ਨੇ ਵੀ ਇਹ ਮੈਨੂੰ ਸਾਂਭਣ ਸੂਤਣਗੇ ਬੁੱਢੇ ਬਾਰੇ, ਤੇ ਤੁਸੀਂ ਉਹਨੂੰ ਸੌ ਸੌ ਗੱਲ ਸੁਣਾਉਣ ਡਏ ਈ ਓ।
ਤੈਨੂੰ ਕੀ ਅਗਲੇ ਘਰ ਦਾ ਮਸਲਾ, ਜੋ ਮਰਜ਼ੀ ਕਰਦੇ, ਜੋ ਉਹਨੂੰ ਠੀਕ ਲੱਗਣਾ ਉਹ ਕੀਤਾ ਉਹਨੇ।
ਨਹੀਂ ਦੀਦੀ, ਤੁਹਾਨੂੰ ਨਹੀਂ ਪਤਾ ਭੂਆ ਨੂੰ ਕਿੰਨੀ ਭਿਆਨਕ ਬਿਮਾਰੀ ਲੱਗੀ ਆ, ਤੇ ਇਹਦਾ ਡਾਕਟਰਾਂ ਨੇ ਪਰਹੇਜ਼ ਹੀ ਦੱਸਿਆ ਵਾ, ਤੇ ਪਰਹੇਜ਼ ਕਰਨਾ ਵੀ ਚਾਹੀਦਾ ਵਾ। ਹੋਰ ਜੇ ਨਾ ਪਰਹੇਜ਼ ਕੀਤਾ ਤੇ ਅਸੀਂ ਕਿ ਲਵਾ ਕੇ ਬਹਿ ਜਾਂਗੇ ਬਿਮਾਰੀ, ਤੇ ਫਿਰ ਡਾਕਟਰਾਂ ਦਾ ਘਰ ਭਰਾਂਗੇ।
ਪਰ ਮੈਨੂੰ ਨਾ ਤੁਸੀਂ ਜੋ ਕੁਝ ਵੀ ਕਰਨ ਡਏ ਨਾ, ਇਹ ਠੀਕ ਨਹੀਂ ਲੱਗਦਾ। ਮੈਨੂੰ ਨਾ ਇਹ ਗਲਤ ਹੀ ਲੱਗਦਾ ਵੀ ਤੁਸੀਂ ਕਰਨ ਡਏ ਭੂਆ ਦੇ ਨਾਲ।
ਪੰਮੋ, ਤੇਰੀ ਜ਼ਬਾਨ ਨਹੀਂ ਖਲੋਂਦੀ? ਤੇਰਾ ਘਰ ਬਾਰ ਇਹੋ ਹਾਲ ਰਹਿੰਦਾ ਵਾ। ਉਹਨਾਂ ਦੇ ਘਰ ਦਾ ਮਸਲਾ ਵਾ, ਕਿਸੇ ਦੇ ਘਰ ਆਣ ਕੇ ਦਖਲਅੰਦਾਜ਼ੀ ਨਹੀਂ ਕਰੀਦੀ। ਇੱਧਰ ਆ, ਇੱਧਰ, ਇੱਧਰ ਨੂੰ ਨਹੀਂ ਜਾਣਾ, ਇੱਧਰ ਹੋ।
ਉਧਰ ਚੱਲੋ, ਅੰਦਰ ਬਹੋ ਉਧਰ।
ਭੂਆ ਨੂੰ ਤੇ ਮਿਲ ਲੈਣ ਦੋ।
ਮਿਲਿਆ ਹੀ ਆ ਭੂਆ ਨੂੰ, ਬਾਅਦ ਚ ਮਿਲ ਲਾਂਗੇ, ਇੱਧਰ ਬਹਵੋ। ਆ ਜਾਓ ਭਾਜੀ।
ਉਹ ਬੱਲੇ ਬੱਲੇ, ਪ੍ਰਾਹੁਣੇ ਆ ਗਏ ਆ। ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ, ਠੀਕ ਠਾਕ?
ਭਰਜਾਈ। ਸਤਿ ਸ਼੍ਰੀ ਅਕਾਲ ਭਾਜੀ।
ਠੀਕ ਠਾਕ?
ਹਾਂ ਵਧੀਆ, ਆ ਜਾਓ, ਇੱਧਰ ਹੀ ਆ ਜਾਓ, ਉੱਤੇ ਹੀ।
ਬਹੁਤ ਹੀ, ਮੈਂ ਪਾਣੀ ਲੈ ਕੇ ਆਉਂਦੀ ਆਂ।
ਲੈ ਕੇ ਆ ਪਾਣੀ। ਆ ਜਾਓ, ਇੱਥੇ ਬਹਿ ਜਾਓ।
ਹੋਰ ਸੁਣਾ, ਕਿੱਦਾਂ, ਠੀਕ ਠਾਕ ਆ?
ਹਾਂ, ਸਭ ਵਧੀਆ। ਤੁਸੀਂ ਬਿਨਾਂ ਦੱਸੇ ਹੀ ਅੱਜ?
ਉਹ ਇਦਾਂ ਜੀ ਕੀਤਾ ਮਿਲਣ ਨੂੰ, ਮੈਂ ਚੱਲ ਮਿਲ ਆਉਣਾ ਤੈਨੂੰ ਭਰਾ ਨੂੰ।
ਤੇ ਫੋਨ ਫਾਨ ਹੀ ਕਰ ਲੈਂਦੇ ਮਾਸਾ।
ਫੋਨ ਕੀ ਕਰਨਾ ਸੀ? ਚੱਲ। ਇਦਾਂ ਹੀ ਤੁਰ ਪਏ, ਪਲਾਨਿੰਗ ਬਣ ਗਈ, ਮੈਂ ਚੱਲ ਹੋ ਆਉਂਦੇ ਆ, ਕੋਈ ਗੱਲ ਨਹੀਂ, ਫਿਰ ਕੀ ਆ।
ਚੱਲ ਵਧੀਆ ਕੀਤਾ। ਹੋਰ ਮੰਮੀ, ਠੀਕ ਆ ਤੁਸੀਂ?
ਸਭ ਠੀਕ ਠਾਕ, ਤੂੰ ਸੁਣਾ, ਆਖਣ ਡਏ ਭੂਆ ਨੀ ਤੇਰੀ ਠੀਕ ਆ?
ਉਹ ਆਹੋ, ਭੂਆ ਥੋੜੀ ਜਿਹੀ ਢਿੱਲੀ ਹੋ ਗਈ ਆ, ਬਾਕੀ ਠੀਕ ਆ ਸਾਰੇ ਵਧੀਆ। ਭਰਜਾਈ, ਤੁਸੀਂ ਠੀਕ ਜੇ?
ਹਾਂ, ਬਿਲਕੁਲ ਠੀਕ ਠਾਕ ਆ।
ਹੋਰ ਸ਼ਿੰਦਿਆ, ਕਿੱਦਾਂ ਕੰਮ ਕਾਰ ਠੀਕ ਠਾਕ ਆ ਨਾ? ਝੋਨੇ ਵਰੀ ਬੀਜੀ ਆ?
ਉਹ ਭਾਜੀ ਨਾ ਯਾਰ।
ਕਿਉਂ?
ਇੰਨੀ ਗਰਮੀ 'ਚ ਕਿੱਥੇ ਕੰਮ ਹੁੰਦਾ ਬਾਹਰ?
ਕੀ ਗੱਲ?
ਮੈਂ ਤੇ ਮਜ਼ੇ ਨਾਲ ਠੇਕੇ ਤੇ ਦੇ ਦੇਣਾ ਪੈਲੀ, ਤੇ ਮੈਂ ਤੇ ਆਨੰਦ ਲੈਣਾ, ਏਸੀ ਲੱਗਾ ਵਾ, ਆਰਾਮ ਨਾਲ ਸ਼ਾਮਾਂ ਆਈਆਂ ਨੂੰ ਨਿਕਲੀਦਾ ਵਾ, ਘੁੰਮ ਫਿਰ ਕੇ ਫੇਰ ਇੱਥੇ। ਠੇਕੇ ਵਾਲੇ ਪੈਸੇ ਦਿੰਦੇ ਆ, ਭੋਰ ਭੋਰ ਕੇ ਖਾਈ ਜਾਈਦੇ ਆ। ਇੱਥੇ ਕੀ ਕਰਨਾ ਵਾ, ਨਜ਼ਾਰੇ ਲੈਣਾ ਮੈਂ ਤੇ ਭਾਈ।
ਫੇਰ ਸੱਚੀ ਨਜ਼ਾਰੇ ਤੇਰੇ ਭਰਾਵਾ।
ਹੋਰ ਕੀ।
ਲਓ ਪਾਣੀ ਦੇ।
ਇੱਧਰ ਦੇ ਦੇ ਭਾਈ, ਆ ਲਓ।
ਪੀ ਲਓ ਤੁਸੀਂ।
ਨਹੀਂ, ਪੀ ਲਓ, ਮੈਂ
ਹੋਰ ਸਿੰਦੇ, ਭੂਆ ਤੇਰੀ ਤੇ ਢਿੱਲੀ ਮੱਠੀ ਰਹਿੰਦੀ ਆ, ਤੇ ਕਿੱਦਾਂ ਪੈਲੀ ਪੂਲੀ ਨਾਂ ਕਰਾਈ ਆਪਣੇ ਕਿ ਨਹੀਂ ਅਜੇ?
ਉਹ ਮੰਮੀ, ਕਿੱਥੋਂ ਨਾਂ ਕਰਦੀ ਆ ਭੂਆ ਵੀ, ਕੱਚੀ ਕੀਤੀ ਉਹ ਮੇਰੇ ਨਾਂ, ਪੱਕੀ ਪੁੱਕੀ ਨਹੀਂ ਕੀਤੀ ਇਹਨੇ, ਕੱਚੀ ਨਾਂ ਕੀਤੀ ਉਹ।
ਵੇ ਤੈਨੂੰ ਪਤਾ ਟੀਬੀ ਦਾ ਮਰੀਜ਼ ਪਤਾ ਕਿੰਨਾ ਮਾੜਾ ਹੁੰਦਾ ਵਾ। ਕੱਲ ਨੂੰ ਕੋਈ ਗੱਲਬਾਤ ਹੋ ਗਈ ਤੇ ਫੇਰ ਕੀ ਕਰੇਂਗਾ? ਮਿੱਠਾ ਪਿਆਰਾ ਹੋ ਗਿਆ ਤੇ ਪੈਲੀ ਆਪਣੇ ਨਾਂ ਕਰਾ ਲਾ।
ਓਏ ਹੁਣ ਕਰੇ ਤੇ ਤਾਂ ਹੀ ਆ, ਮੈਂ ਤੇ ਦੋ ਤਿੰਨ ਵਾਰੀ ਅੱਗੇ ਵੀ ਕਿਹਾ ਵਾ ਵੀ ਚੱਲ ਕਰਵਾ ਦੇ ਮੇਰੇ ਨਾਂ, ਕਰਵਾ ਦੇ ਮੇਰੇ ਨਾਂ। ਉਹਨੂੰ ਪਤਾ ਨਹੀਂ ਜਾਂ ਤੇ ਕੋਈ ਕਹਿੰਦਾ ਵਾ ਕੁਝ ਜਾਂ ਕੀ ਕਰਦੀ ਆ, ਮੈਨੂੰ ਸਮਝ ਨਹੀਂ ਲੱਗਦੀ ਜ਼ਿਆਦਾ, ਤੇ ਫਿਰ ਮੈਂ ਵੀ ਨਹੀਂ ਕਿਹਾ ਉਹਨੂੰ।
ਜਦੋਂ ਉਹਨੂੰ ਦਵਾਈ ਦਾਰੂ ਲੈਣ ਜਾਣਾ ਵਾ ਨਾ, ਉਹਨੂੰ ਬਾਹਰ ਸਮਝਾਇਆ ਕਰ ਵੀ ਭੂਆ ਮੇਰੇ ਨਾਂ ਕਰ ਦੇ ਪੈਲੀ।
ਮੇਰੀ ਗੱਲ ਸੁਣੋ, ਨਾਂ ਤੇ ਉਹ ਤਾਂ ਹੀ ਕਰੂਗੀ ਨਾ ਜੇ ਤੁਸੀਂ ਉਹਨੂੰ ਚੱਜ ਸਵਾਦ ਨਾਲ ਸਾਂਭੋਗੇ ਤੇ। ਮਿੱਠਤ ਤੀਵੀਂ ਲੈਣਾ ਪੈਂਦਾ ਜੇ ਕਿਸੇ ਕੋਲ ਕੋਈ ਲੈਣਾ ਹੋ। ਸਿਆਣਿਆਂ ਦੇ ਗੁਣ ਵੀ ਮਿੱਠੇ ਹੋ ਕੇ ਮਿਲਦਾ ਵਾ, ਤੇ ਜੇ ਕਿਸੇ ਕੋਲ ਕੁਛ ਖਾਣਾ ਹੋਵੇ ਨਾ ਤੇ ਤਾਂ ਵੀ ਮਿੱਠਿਆਂ ਹੋ ਕੇ ਸਾਂਭਣ। ਤੇ ਮੈਂ ਦੇ ਸਾਹਮਣੇ ਮੈਂ ਵੇਖ ਲਿਆ ਵੀ ਤੁਸੀਂ ਉਹਨੂੰ ਐਸਾ ਵੈਸਾ ਹੀ ਡਏ ਈ ਓ, ਤੇ ਅਗਲੀ ਕਰਦੀ ਨਾ ਕੁਛ ਤੁਹਾਡੇ।
ਉਹ ਭਰਜਾਈ, ਹੁਣ ਤੈਨੂੰ ਪਤਾ ਤਾਂ ਹੈਗਾ ਕਿੱਦਾਂ ਦੀ ਬਿਮਾਰੀ ਆ ਉਹ ਹਨਾ, ਲਾਗੇ ਜਾਣ ਨੂੰ ਤਾਂ ਸਾਲਾ ਹੁਣ ਉਦਾਂ ਡਰ ਆਉਣ ਡੈ ਪਿਆ ਵਾ, ਨਹੀਂ ਤੇ ਅੱਗੇ ਸੰਭਾਲਣ ਹੀ ਡਏ ਆ ਇੰਨੇ ਚਿਰ ਦੇ, ਕੌਣ ਆਉਂਦਾ ਸੰਭਾਲਣ?
ਨਹੀਂ, ਨਾਲੇ ਦੀਦੀ ਉਹਨੂੰ ਕਿਹੜਾ ਅਸੀਂ ਬਾਹਰ ਸੁੱਟਿਆ ਵਾ, ਅੰਦਰ ਅਸੀਂ ਉਹਨੂੰ ਦਿੱਤਾ, ਕਿੱਡਾ ਸੋਹਣਾ ਉੱਥੇ ਪਈ ਆ ਲੰਮੇ, ਰੋਟੀ ਪਾਣੀ ਉਹਨੂੰ ਟਾਈਮ ਨਾਲ ਦੇਈਦਾ, ਤੇ ਹੋਰ ਸਾਂਭਣਾ ਕੀ ਹੁੰਦਾ ਵਾ?
ਬਾਕੀ ਗੱਲਾਂ ਗੁਰਮੀਤ ਛੱਡ, ਇਹ ਦੱਸ ਵੀ ਭੂਆ ਤੇਰੀ ਤੰਗ ਤੁੰਗ ਤਾਂ ਨਹੀਂ ਕਰਦੀ ਜ਼ਿਆਦਾ?
ਤੰਗ ਤੁੰਗ ਦੀ ਤੇ ਗੱਲ ਮੰਮੀ ਛੱਡ ਹੀ ਦੇ, ਉਹਨੇ ਤਾਂ ਸਾਡਾ ਜੀਣਾ ਹੀ ਹਰਾਮ ਕੀਤਾ ਵਾ ਉਹਨੇ। ਉਹ ਪਹਿਲਾਂ ਜਦੋਂ ਚੰਗੀ ਭਲੀ ਤੁਰੀ ਫਿਰਦੀ ਸੀ, ਗੋਹੇ ਵਾਲੇ ਲਿਬੜੇ ਪੈਰ ਲੈ ਕੇ ਇਹਨੇ ਅੰਦਰ ਆਉਣਾ, ਮੇਰਾ ਝਾੜੂ ਪੋਚਾ ਹੀ ਨਹੀਂ ਸੀ ਛੁੱਟਦਾ ਹੁੰਦਾ ਹੱਥ 'ਚ। ਤੇ ਜੇ ਹੁਣ ਬਿਮਾਰ ਹੋ ਗਈ ਆ ਤੇ ਇਹ ਉੱਥੋਂ ਆਵਾਜ਼ਾਂ ਮਾਰੀ ਜਾਂਦੇ, "ਗੁਰਮੀਤ ਮੈਨੂੰ ਰੋਟੀ ਦੇ ਜਾ, ਗੁਰਮੀਤ ਮੈਨੂੰ ਪਾਣੀ ਦੇ ਜਾ।" ਬਸ ਏਦਾਂ ਹੀ ਜਾਨ ਖਾਂਦੀ ਰਹਿੰਦੀ। ਤੇ ਮੁੰਡਾ ਤੁਹਾਡਾ ਬਸ ਏਸੀ ਲਾ ਕੇ ਅੰਦਰ ਬਹਿ ਜਾਂਦਾ ਵਾ ਤੇ ਇਹਨੂੰ ਕੋਈ ਪਤਾ ਹੀ ਨਹੀਂ ਕਿ ਕੀ ਬਣ ਡਿਆ ਬਾਹਰ। ਤੇ ਮੇਰੀ ਇਕੱਲੀ ਦੀ ਭੂਤਨੀ ਇਹਨੇ ਪਵਾਈ ਹੁੰਦੀ ਇਹਨੇ।
ਚੱਲ ਵੀਰ, ਏਦਾਂ ਕਰ, ਆਪਾਂ ਚੱਲਦੇ ਆਂ ਮੋਟਰ ਵੱਲ ਨੂੰ, ਪੈਗ ਸ਼ੈਗ ਮਾਰਦੇ ਆਂ, ਇਹਨਾਂ ਨੂੰ ਮਾਰਨ ਦੇ ਗੱਲਾਂ।
ਚੱਲ ਆ ਜਾ।
ਇਹਨਾਂ ਨੂੰ ਤੇ ਬਸ ਪੈਗ ਦੀ ਲੱਗੀ ਰਹਿੰਦੀ ਆ।
ਚਲੋ ਤੁਸੀਂ ਬਹਿ ਜਾਓ ਤੇ ਮੈਂ ਭੂਆ ਦਾ ਪਤਾ ਲੈ ਕੇ ਆਉਂਦੀ।
ਨਹੀਂ, ਬਹਿ ਜਾ ਨੀ ਆਰਾਮ ਨਾਲ, ਵੱਡੀ ਤੋਂ ਉਹਦੀ ਹੇਜੋ ਆ, ਉਹਨੂੰ ਬਿਮਾਰੀ ਪਤਾ ਕਿੱਡੀ ਭੈੜੀ ਲੱਗੀ, ਲਵਾ ਕੇ ਤੇ ਤੂੰ ਹੀ ਬਹਿ ਜਾਏਂਗੀ, ਮੁੜ ਕੇ ਸਿਆਪਾ ਪਾਏਂਗੀ ਸਾਡੇ ਭਾ ਦਾ।
ਮੰਮੀ, ਮੇਰੀ ਸੁਣੋ ਗੱਲ, ਤੁਸੀਂ ਬਿਮਾਰੀ ਦੀ ਗੱਲ ਕਰਦੇ ਹੀ ਹੋ, ਜੋ ਕਰਮਾਂ 'ਚ ਹੋਵੇ ਨਾ ਉਹ ਹੋ ਹੀ ਜਾਣਾ ਹੁੰਦਾ ਵਾ। ਹੁਣ ਮੰਨ ਲਓ ਅਸੀਂ ਇੱਥੇ ਚੰਗੇ ਭਲੇ ਆਏ ਆ, ਜੇ ਰੱਬ ਨਾ ਕਰੇ ਸਾਡਾ ਰਾਹ 'ਚ ਹੀ ਐਕਸੀਡੈਂਟ ਹੋ ਜੇ ਤੇ ਫਿਰ ਜ਼ਿੰਦਗੀ ਕਿਸ ਨੇ ਵੇਖੀ ਆ ਵੀ ਕਿਸੇ ਦੀ ਲੰਮੀ ਆ ਕਿ ਕਿਸੇ ਦੀ ਘੱਟ ਵਾ? ਮੈਂ ਤੇ ਭੂਆ ਨੂੰ ਮਿਲੇ ਤੋਂ ਬਿਨਾਂ ਨਹੀਂ ਜਾਣਾ। ਤੁਹਾਡਾ ਨਹੀਂ ਜੀ ਕਰਦਾ ਮਿਲਣ ਨੂੰ ਤੇ ਨਾ ਮਿਲੋ।
ਮੰਮੀ, ਰਹਿਣ ਦੋ, ਦੀਦੀ ਨੇ ਕਹਿਣਾ ਥੋੜਾ ਮੰਨਣਾ ਵਾ, ਜਾ ਲੈਣ ਦੋ, ਜਾਓ ਮਿਲ ਆਓ।
ਗੁਰਮੀਤ, ਭੂਆ ਤੇਰੀ ਦਾ ਤੈਨੂੰ ਕੀ ਦੱਸਾਂ, ਇਹ ਤੇ ਪਹਿਲਾਂ ਜਿੱਥੇ ਵਿਆਹੀ ਉੱਥੇ ਨਾ ਟਿਕੀ, ਜੇ ਹੁਣ ਇੱਥੇ ਕੀਤਾ ਤੇ ਇੱਥੇ ਬਿਮਾਰੀ ਲਵਾ ਕੇ ਬਹਿ ਗਈ ਆ। ਮੈਂ ਤੇ ਆਪ ਕਿਤੇ ਇੰਨੀ ਇਹਦੇ ਹੱਥੋਂ ਸਤੀ ਆ ਨਾ ਵੀ ਕੋਈ ਗੱਲ ਨਹੀਂ ਕਰਨੀ। ਇਹਦੇ ਨਾਲੋਂ ਤਾਂ ਰੱਬ ਇਹਨੂੰ ਚੁੱਕ ਲੈਂਦਾ ਨਾ ਤੇ ਤਾਂ ਸਾਡਾ ਛੁਟਕਾਰਾ ਹੋ ਜਾਣਾ ਸੀ।
ਸਾਡੇ ਭਾ ਦੀ ਵੀ ਨਾਲ ਵਿਪਤਾ ਵਾਧੂ ਦੀ ਪਾਈ ਐ ਇਹਨੇ।
ਤੂੰ ਪੰਮੋ ਦੇ ਮਗਰ ਨਾ ਕਿਤੇ ਲੱਗੀ, ਆਂਦੀ ਇਹ ਭੂਆ ਨੂੰ ਸਾਂਭੋ, ਬਿਮਾਰੀ ਨਾ ਲਵਾ ਕੇ ਬਹਿ ਗਈ। ਮਾਸਾ ਜਿੰਨਾ ਤੇਰਾ ਨਿਆਣਾ ਵਾ, ਮੁੜ ਕੇ ਕੱਲ ਨੂੰ ਕੋਈ ਗੱਲਬਾਤ ਹੋ ਗਈ ਨਾ ਤੇ ਇਹ ਬਿਮਾਰੀ ਦਾ ਫੇਰ ਥੋੜੀ ਕਿਤੇ ਇਲਾਜ ਨਹੀਂ ਲੱਭਦਾ।
ਨਾ ਨਾ ਮੰਮੀ, ਮੈਂ ਤੇ ਜਿੱਦਣ ਦਾ ਪਤਾ ਲੱਗਾ ਨਾ ਤੇ ਮੈਂ ਤੇ ਨਹੀਂ ਲਾਗੇ ਗਈ ਤੇ ਨਾ ਮੈਂ ਆਪਣੇ ਨਿਆਣੇ ਨੂੰ ਜਾਣ ਦਿੱਤਾ ਵਾ। ਰਮਾਨਾ ਉਦੋਂ ਦਾ ਹੀ ਉਹਦਾ ਮੰਜਾ ਵੱਖਰਾ ਕਰਤਾ ਕਮਰਾ। ਮੈਂ ਇੱਥੇ ਰਹਿ।
ਭਾਂਡਾ ਸੰਨਾ ਸਾਰਾ ਕੁਛ ਉਹਦਾ ਵੱਖਰਾ ਕਰਦੇ, ਲੀੜਾ ਲੱਤਾ ਉਹਦਾ ਵੱਖਰਾ ਧੋਣਾ ਵਾ।
ਉਹ ਟੈਨਸ਼ਨ ਨਾ ਲਓ, ਮੈਂ ਸਾਰਾ ਕੁਝ ਉਹਨੂੰ, ਰੋਟੀ ਪਾਣੀ ਸਾਰਾ ਸਮਾਨ ਉਹਨੂੰ ਮੈਂ ਅੰਦਰੇ ਦੇਤਾ ਕਿ ਭਾਂਡੇ ਆਪਣੇ ਮਾਂਜ ਕੇ ਤੇ ਆਪਣੇ ਅੰਦਰ ਰੱਖਣੇ ਆ, ਇਹਨਾਂ ਨੂੰ ਮੇਰੇ ਭਾਂਡਿਆਂ ਦੇ ਵਿੱਚ ਨਹੀਂ ਰੱਖਣਾ।
ਤੇ ਜਦੋਂ ਉਹਦੇ ਲਾਗੇ ਜਾਣਾ ਉਦੋਂ ਆਪਣਾ ਮੂੰਹ ਬੰਨ ਕੇ ਤੇ ਫੇਰ ਅੰਦਰ ਜਾਣਾ ਵਾ, ਕਿਉਂਕਿ ਇਹ ਬਿਮਾਰੀ ਦਾ ਪਰਹੇਜ਼ ਬਹੁਤ ਹੁੰਦਾ ਈ ਉਹ।
ਨਹੀਂ, ਏਦਾਂ ਹੀ ਜਾਂਦੀ ਆ ਮੈਂ।
ਚੱਲ ਚੁੱਪ ਕਰ ਭੂਆ, ਰੋਨੀ ਕਾਹਨੂੰ ਆ?
ਰੋਨੀ ਆਪਣੇ ਲੇਖਾਂ ਨੂੰ ਮੈਂ, ਮੈਨੂੰ ਬਿਮਾਰੀ ਲੱਗ ਗਈ, ਮੈਨੂੰ ਕੋਈ ਸਾਂਭਦਾ ਨਹੀਂ। ਜੇ ਮੈਂ ਗੋਦ ਲਈ ਤੇ ਇਹ ਵੀ ਨਹੀਂ ਮੈਨੂੰ ਪੁੱਛਦਾ ਕਿਸ ਦਾ।
ਨਾ ਭੂਆ, ਰੋ ਨਾ, ਕੋਈ ਨਹੀਂ, ਸਮਝਾਉਂਦੇ ਅਸੀਂ ਗੁਰਮੀਤ ਨੂੰ। ਕੋਈ ਨਹੀਂ, ਬਿਮਾਰੀ ਲੱਗ ਗਈ ਤੇ ਬਿਮਾਰੀ ਕਿਸੇ ਦੇ ਵੱਸ ਵਾ?